ਤੁਹਾਡੇ ਪਿੰਡਾਂ 'ਚ ਆਏ ਆ, ਕਾਲਾ ਪੀਲੀਆ ਬਹੁਤ ਵੱਡੇ ਪੱਧਰ ਤੇ ਆ। ਫਰੀਦਕੋਟ ਦੀਆਂ ਜੌੜੀਆਂ ਨਹਿਰਾਂ ਦੇ ਜਿਹੜੇ ਨਲਕੇ ਲੱਗੇ ਆ ਪੁਲ ਤੇ, ਉਹਨਾਂ ਪਾਣੀਆਂ ਦਾ, ਨਲਕਿਆਂ ਦਾ ਸੈਂਪਲ ਲਿਆ ਗਿਆ, ਟੈਸਟ ਹੋਇਆ, ਉਹ ਪਾਣੀ ਯੂਰੇਨੀਅਮ ਆਇਆ। ਉਹ ਪਾਣੀ ਡਾਕਟਰ ਕਹਿੰਦੇ ਕਾਲਾ ਪੀਲੀਆ ਤੇ ਕੈਂਸਰ ਕਰ ਰਿਹਾ। ਆਪਾਂ ਕਹਿੰਦੇ ਵੀ ਚਲੋ ਯਾਰ ਨਲਕੇ ਦਾ ਪਾਣੀ ਪੀ ਲਓ, ਨਹਿਰ ਤੇ ਲੱਗਿਆ। ਯੂਰੇਨੀਅਮ ਕੀ ਹੈ? ਅੱਜ ਤੋਂ ਅੱਸੀ ਸਾਲ ਪਹਿਲਾਂ ਜਾਪਾਨ ਦੇ ਦੋ ਸ਼ਹਿਰ ਦੂਜੇ ਵਿਸ਼ਵ ਯੁੱਧ ਵੇਲੇ ਹੀਰੋਸ਼ੀਮਾ ਤੇ ਨਾਗਾਸਾਕੀ ਦੇ ਬੰਬ ਸਿੱਟੇ ਗਏ ਸੀ, ਪਰਮਾਣੂ ਬੰਬ। ਅੱਜ ਤੱਕ ਉੱਥੇ ਜ਼ਿੰਦਗੀ ਸੰਭਵ ਨਹੀਂ ਹੋਈ। ਉਹ ਪਰਮਾਣੂ ਬੰਬਾਂ 'ਚ ਵੀ ਉਹੀ ਤੱਤ, ਉਹ ਯੂਰੇਨੀਅਮ ਆ ਜਿਹੜਾ ਸਾਡੇ ਪਾਣੀਆਂ 'ਚ ਪੈ ਗਿਆ। ਦਰਿਆਵਾਂ ਦਾ ਪਾਣੀ ਤਾਂ ਤੁਸੀਂ ਲੜ ਕੇ ਭਿੜ ਕੇ ਮੋਰਚੇ ਲਾ ਕੇ ਬੰਨ੍ਹ ਲਾ ਕੇ ਸਾਫ਼ ਕਰ ਲਓਗੇ, ਜਿਹੜਾ ਬੋਰ ਕਰਕੇ ਧਰਤੀ ਹੇਠਾਂ ਪਾਤਾ ਉਹਦਾ ਕੀ ਹੱਲ ਹੈ? ਜਿੰਨੀਆਂ ਪੰਜਾਬ ਦੀਆਂ ਫੈਕਟਰੀਆਂ ਨੇ ਵੱਡੇ ਵੱਡੇ ਖੂਹਾਂ ਏਡੇ ਬੋਰ ਕਰਕੇ ਸਾਰੀ ਜ਼ਹਿਰ, ਕੈਮੀਕਲ, ਮਰਕਰੀ ਪਾਰਾ ਜਿਹੜਾ ਹੁੰਦਾ, ਹੈਵੀ ਮੈਟਲ, ਭਾਰੀਆਂ ਧਾਤਾਂ ਜਿਹੜੀਆਂ ਹੁੰਦੀਆਂ ਨੇ, ਯੂਰੇਨੀਅਮ ਸਾਰਾ ਧਰਤੀ ਹੇਠਾਂ ਪਾਤਾ। ਧਰਤੀ ਦੇ ਪੱਤਨਾਂ ਚੋਂ ਹਜ਼ਾਰਾਂ ਸਾਲ 'ਚ ਵੀ ਉਹ ਕੈਮੀਕਲ, ਉਹ ਯੂਰੇਨੀਅਮ ਨਹੀਂ ਨਿਕਲਣੇ, ਸਾਫ਼ ਨਹੀਂ ਹੋਣਾ ਪਾਣੀ। ਅਸੀਂ ਸੁੱਤੇ ਪਏ ਹਾਂ। ਆਰ ਓ ਲਾ ਲਓ ਜੀ, ਫਿਲਟਰ ਲਾ ਲਓ ਜੀ ਘਰਾਂ 'ਚ। ਜੇ ਨਹਿਰੀ ਪਾਣੀ ਮਾੜਾ, ਦਰਿਆਵਾਂ ਦਾ ਪਾਣੀ ਮਾੜਾ, ਧਰਤੀ ਹੇਠਲਾ ਪਾਣੀ ਮਾੜਾ, ਆਰ ਓ ਨੇ ਤੁਹਾਨੂੰ ਜਮਾਂ ਪੱਟਤਾ ਮਾਰਤਾ। ਪੰਜਾਹ ਪੰਜਾਹ ਸਾਲ ਦੇ ਬੰਦਿਆਂ ਦੇ ਗੋਡੇ ਦੁਖਣ ਲੱਗ ਗਏ, ਨਵੇਂ ਗੋਡੇ ਪੈਣ ਲੱਗ ਗਏ, ਜੋੜ ਦੁਖਣ ਲੱਗ ਗਏ, ਉਮਰ ਤੋਂ ਪਹਿਲਾਂ ਧੌਲੇ ਆਉਣ ਲੱਗ ਗਏ, ਦੰਦ ਗਲਣ ਲੱਗ ਗਏ ਆਰ ਓ ਦੇ ਪਾਣੀ ਨਾਲ। ਕਿਉਂ? ਜਿਹੜਾ ਲੋੜੀਂਦਾ ਤੱਤ ਹੁੰਦਾ ਸਾਡੇ ਸਰੀਰ ਨੂੰ, ਉਹ ਆਰ ਓ ਵਿੱਚੋਂ ਹੀ ਕੱਢ ਦਿੰਦਾ, ਫਿਲਟਰ ਵਿੱਚੋਂ ਹੀ ਕੱਢ ਦਿੰਦਾ ਪਾਣੀ ਦੇ। ਉਹ ਪੀਣ ਯੋਗ ਪਾਣੀ ਹੈ ਨਹੀਂ ਉਹ। ਨਾ ਆਰ ਓ ਵਾਲਾ ਪਾਣੀ, ਨਾ ਨਹਿਰਾਂ ਵਾਲਾ ਪਾਣੀ, ਨਾ ਧਰਤੀ ਹੇਠਲਾ ਪਾਣੀ। ਤੇ ਪਾਣੀ ਤੋਂ ਬਿਨਾਂ ਬਚੋਗੇ ਕਿਵੇਂ? ਤੜਕੇ ਉੱਠਦੇ ਹੋ, ਦਾਤਨ ਕੁਰਲਾ ਕਰਕੇ ਪਾਣੀ ਪੀਂਦੇ ਹੋ, ਚਾਹ ਕਰਦੇ ਹੋ ਪਾਣੀ, ਦਾਲ ਸਬਜ਼ੀ ਪਾਣੀ ਨਾਲ, ਆਟਾ ਗੁੰਨਦੇ ਹੋ ਪਾਣੀ ਨਾਲ, ਪਸ਼ੂਆਂ ਨੂੰ ਪਿਆਉਂਦੇ ਹੋ ਪਾਣੀ, ਫਸਲਾਂ ਨੂੰ ਲਾਉਂਦੇ ਹੋ ਪਾਣੀ। ਪਾਣੀ ਹੈ ਤਾਂ ਜੀਵਨ ਹੈ। ਪਹਿਲਾਂ ਪਾਣੀ ਜੀਉ ਹੈ ਜਤ ਹਰਿਆ ਸਭ ਕੋਇ, ਗੁਰਬਾਣੀ ਕਹਿੰਦੇ ਪਹਿਲਾਂ ਪਾਣੀ ਹੈ ਭਾਈ, ਫੇਰ ਆ ਪਾਣੀ ਦੇ ਉੱਤੇ ਸਾਰੀ ਸ੍ਰਿਸ਼ਟੀ ਜਿਉਂਦੀ ਹੈ। ਪਾਣੀ ਜੀਵਨ ਹੈ। ਉਹ ਬੁੱਢਾ ਦਰਿਆ ਜਿਹੜਾ ਸਾਨੂੰ ਕਦੇ ਲੋਕ ਨਹਾਉਂਦੇ ਸੀ ਉਹ 'ਚ, ਕਦੇ ਪਾਣੀ ਪੀਂਦੇ ਸੀ। ਅੱਜ ਜਾ ਕੇ ਦੇਖੋ ਬਲੀਪੁਰ ਪਿੰਡ, ਦੱਸਣ 'ਚ ਤੇ ਸੁਣਨ 'ਚ ਦੇਖਣ 'ਚ ਫਰਕ ਹੈ।
ਦੇਖੋ ਕਿਵੇਂ ਗੈ- ਐ ਗੈਸਾਂ ਜ਼ਹਿਰਾਂ ਐ ਉਬਲਦੇ ਆ ਵਿੱਚੋਂ ਬੁਲਬੁਲੇ ਐ। ਗੌਂਸਪੁਰੇ ਪਿੰਡ ਗਏ ਸੀ, ਬੁੱਢੇ ਦਰਿਆ ਦੇ ਉੱਤੇ ਪਿੰਡ ਆ, ਉੱਤੇ ਹੀ ਫੈਕਟਰੀ ਲੱਗੀ ਆ ਦਰਿਆ ਦੇ। ਗੱਲਾਂ ਕਰ ਰਹੇ ਆ ਪਿੰਡ ਵਾਲਿਆਂ ਨਾਲ, ਚੌਕੀਦਾਰ ਆਇਆ, ਕਹਿੰਦਾ ਬਾਈ ਪੰਦਰਾਂ ਸਾਲ ਤੋਂ ਚੌਕੀਦਾਰਾ ਕਰਦਾ ਇੱਥੇ, ਆਹ ਜਿਹੜਾ ਗੇਟ ਲੱਗਿਆ ਨਾ ਇੱਥੇ ਫੈਕਟਰੀ ਦੇ ਮੂਹਰੇ ਸਰੀਆਂ ਦਾ ਮੋਟਾ ਪੰਜ ਸੂਤਿਆਂ ਦਾ ਗਲਿਆ ਪਿਆ ਥੱਲਿਓ। ਕਹਿੰਦਾ ਇਹ ਪਾਣੀ ਨੇ ਜਾਂ ਤਾਂ ਆਪਣੀ ਮਿੱਟੀ ਨਾਲ ਨਹੀਂ ਗਾਲਿਆ, ਇਹ ਹਵਾ ਨੇ ਗਾਲਤਾ। ਮੈਂ ਹਵਾ ਕਿਵੇਂ ਗਾਲ ਦੂ? ਕਹਿੰਦਾ ਪੁਰੇ ਦੀ ਹਵਾ ਵਗਦੀ ਆ ਨਾ, ਸਾਰਾ ਕੈਮੀਕਲ ਉੱਡ ਕੇ ਬੁੱਢੇ ਦਰਿਆ ਦੇ ਵਿੱਚੋਂ ਇਹ ਉਹਨੇ ਇਹ ਸਰੀਏ ਦੇ ਪੈ ਕੇ ਗਾਲਤਾ। ਜਿਹੜਾ ਹਵਾ 'ਚ ਉੱਡ ਕੇ ਕੈਮੀਕਲ ਲੋਹੇ ਨੂੰ ਗਾਲ ਸਕਦਾ, ਤੁਹਾਨੂੰ ਛੱਡੂਗਾ? ਏਮਜ਼ ਦੀ ਰਿਪੋਰਟ ਹੈ ਵੀ ਜੇ ਪੰਜਾਬ ਆ ਪਾਣੀ ਪੀਂਦਾ ਰਿਹਾ, ਦਸਾਂ ਸਾਲਾਂ ਬਾਅਦ ਤੁਹਾਡੇ ਬੱਚੇ ਪੈਦਾ ਹੋਣੋਂ ਹਟ ਜਾਣੇ ਆ ਤੇ ਦੋ ਹਜ਼ਾਰ ਤੀਹ ਤੱਕ ਜਾਂਦਿਆਂ ਜਾਂਦਿਆਂ ਸੱਤਰ ਪਰਸੈਂਟ ਪੰਜਾਬ ਨੂੰ ਕੈਂਸਰ ਹੋਣਾ। ਜਵਾਕ ਤਾਂ ਹੁਣੀ ਪੈਦਾ ਹੋਣੋਂ ਹਟ ਗਏ। ਆ ਵਗ ਜਾਓ ਕੋਟ, ਫਰੀਦਕੋਟ, ਮੋਗਾ, ਲੁਧਿਆਣਾ, ਬਠਿੰਡਾ, ਸੰਗਰੂਰ, ਤੁਹਾਨੂੰ ਬੋਰਡ ਲੱਗੇ ਮਿਲਣਗੇ ਆਈ ਵੀ ਐਫ ਸੈਂਟਰ, ਜਿੱਥੇ ਆਪਾਂ ਜਨਾਨੀਆਂ ਦੇ ਟੀਕੇ ਭਰਾ ਕੇ ਜਵਾਕ ਲੈਣ ਲੱਗ ਗਏ। ਬੋਰਡ ਲੱਗੇ ਮਿਲਣਗੇ, ਮਰਦਾਨਾ ਤਾਕਤ ਵਧਾਉਣ ਲਈ ਮਿਲੋ ਥੱਲੇ ਫਲਾਣਾ ਸੌ ਡਾਕਟਰ, ਫਲਾਣਾ ਨੰਬਰ ਹੈ ਜੀ। ਯਾਰ ਐਡੇ ਐਡੇ ਯੋਧੇ ਜਵਾਨੇ ਪੈਦਾ ਕਰਨ ਵਾਲੀ ਧਰਤੀ, ਐਡੇ ਐਡੇ ਜੁੱਸੇ, ਐਡੀਆਂ ਐਡੀਆਂ ਸਿਹਤਾਂ ਜਾਨਾਂ ਸ਼ੇਰ ਦੇ ਜਬਾੜਾਂ ਦੇ ਹੱਥ ਪਾ ਕੇ ਪਾੜ ਦਿੰਦੇ ਸੀ। ਉਹ ਧਰਤੀ ਦੇ ਉੱਤੇ ਅਸੀਂ ਟੀਕੇ ਨਾਲ ਜਵਾਕ ਲੈਣ ਲੱਗ ਗਏ। ਉਹ ਧਰਤੀ ਦੇ ਉੱਤੇ ਅਸੀਂ ਅੱਜ ਮਰਦਾਨਾ ਤਾਕਤ ਵਧਾਉਣ ਲਈ ਗੋਲੀਆਂ ਖਾਣੀਆਂ ਪੈਂਦੀਆਂ, ਟੀਕੇ ਲਵਾਉਣੇ ਪੈਂਦੇ। ਇਹ ਸਾਰਾ ਪਾਣੀ ਦੀ ਬਦੌਲਤ। ਆ ਤੇਜਾ ਰੋਹਿਲਾ ਪਿੰਡ ਆ ਬਾਰਡਰ ਤੇ, ਧਰਾਂਗ ਵਾਲਾ ਪਿੰਡ ਆ, ਜਿਹੜਾ ਵੀ ਜਵਾਕ ਜੰਮਦਾ, ਜੰਮਦੇ ਜਵਾਕ ਨੂੰ ਸ਼ੂਗਰ, ਕੈਂਸਰ, ਕਾਲਾ ਪੀਲੀਆ ਹੁੰਦਾ। ਸਾਲ ਸਾਲ ਦੇ ਜਵਾਕਾਂ ਦੀਆਂ ਕਿਡਨੀਆਂ ਫੇਲ ਹੋਈ ਜਾਂਦੀਆਂ, ਡੀਐਮਸੀ ਭਰਿਆ ਪਿਆ ਬੱਚਿਆਂ ਨਾਲ, ਜਵਾਕਾਂ ਨਾਲ, ਲੂਲੇ ਲੰਗੜੇ ਅੰਨੇ ਕਾਣੇ ਜਵਾਕ ਪੈਦਾ ਹੁੰਦੇ। ਆ ਤੁਹਾਡਾ ਗੁਰਦਿੱਤ ਸੇਖੋਂ, ਆ ਕੁਲਤਾਰ ਸੰਧਵਾਂ, ਭਗਵੰਤ ਮਾਨ, ਸਾਰੇ ਸਾਡੇ ਨਾਲ ਸੋਲਾਂ ਸਤਾਰਾਂ ਅਠਾਰਾਂ ਤੋਂ ਲੱਗੇ ਹਾਂ ਅਸੀਂ, ਅੱਠ ਸਾਲ ਹੋ ਗਏ। ਹਰ ਸਾਲ ਵੀਡੀਓ ਪਾਉਂਦੇ ਸੀ ਜਾ ਕੇ ਵੀ ਆਹ ਦੇਖੋ ਜੀ ਬੁੱਢਾ ਦਰਿਆ ਲੋਕਾਂ ਨੂੰ ਮਾਰ ਰਿਹਾ। ਅੱਜ ਕੁਰਸੀਆਂ ਤੇ ਬਹਿ ਗਏ ਤਾਂ ਬਦਲ ਗਈਆਂ ਨਿਗਾਹਾਂ। ਅੱਜ ਗੋਗੀ ਐਮ ਐਲ ਏ ਉੱਥੋਂ ਦਾ ਲੁਧਿਆਣੇ ਦਾ, ਪੱਪੀ ਐਮ ਐਲ ਏ ਆ, ਬੱਗਾ ਐਮ ਐਲ ਏ ਆ, ਸ਼ਰੇਆਮ ਡਾਈਂਗ ਫੈਕਟਰੀਆਂ ਦੇ ਹੱਕ 'ਚ ਖੜੇ ਆ। ਡਾਈਂਗ ਫੈਕਟਰੀ ਹੁੰਦੀ ਜਿਹੜੀ ਉੱਨ ਰੰਗ ਦੀ ਹੈ, ਪੂਰੇ ਯੂਰਪ 'ਚ, ਇੰਗਲੈਂਡ, ਕੈਨੇਡਾ, ਅਮਰੀਕਾ, ਪੂਰੀ ਦੁਨੀਆ 'ਚ ਬੈਨ ਆ ਇਹ। ਤਾਮਿਲਨਾਡੂ ਲਿਆ ਕੇ ਲਾਤੀਆਂ ਨੇ ਸਭ ਤੋਂ ਪਹਿਲਾਂ। ਉਹਨਾਂ ਲੋਕਾਂ ਨੇ ਅਪੀਲ ਪਾਈ ਹਾਈ ਕੋਰਟ ਵੀ ਇਹ ਸਾਨੂੰ ਮਾਰਨਗੇ ਜੀ। ਹਾਈ ਕੋਰਟ ਨੇ ਆਰਡਰ ਲਿਖਿਆ ਵੀ ਇਹ ਫੈਕਟਰੀ ਨਹੀਂ ਲੱਗੂਗੀ ਇੱਥੇ, ਲੋਕਾਂ ਨੂੰ ਮਾਰਦੀ ਹੈ। ਉਹ ਵੀਹ ਪੰਜਾਹ ਸੌ ਨਹੀਂ, ਹਜ਼ਾਰਾਂ ਦੀ ਗਿਣਤੀ ਆ ਲੁਧਿਆਣੇ ਜਿਹੜੀਆਂ ਲੱਗੀਆਂ ਹੋਈਆਂ। ਕੱਲੀਆਂ ਉਹ ਫੈਕਟਰੀਆਂ ਨਹੀਂ, ਜਿੰਨਾ ਸੀਵਰੇਜ ਲੋਕਾਂ ਟੱਟੀ ਮੂਤ ਸਤਲੁਜ 'ਚ ਆਉਂਦਾ, ਜਿੰਨਾ ਉੱਥੇ ਡੈਰੀਆਂ ਨੇ ਮੱਝਾਂ ਦਾ ਗੋਹਾ ਮੂਤ ਸਤਲੁਜ 'ਚ ਆਉਂਦਾ, ਜਿੰਨਾ ਹਸਪਤਾਲ ਆ, ਹਜ਼ਾਰਾਂ ਹਸਪਤਾਲ ਲੁਧਿਆਣੇ, ਕੈਂਸਰ ਦਾ ਮਰੀਜ਼ ਆ, ਟੀਬੀ ਦਾ ਮਰੀਜ਼ ਆ, ਸ਼ੂਗਰ ਦਾ ਮਰੀਜ਼ ਆ, ਕਾਲੇ ਪੀਲੀਏ ਦਾ ਮਰੀਜ਼ ਆ, ਕਿਤੇ ਪਾਕ ਪਈ ਆ, ਕੋਈ ਬੱਚਾ ਹੋਇਆ ਕਿਸੇ ਬੁੜੀ ਕੋਲੇ, ਉਹ ਜਿੰਨਾ ਗੰਦ ਮੰਦ ਉਹਨਾਂ ਮਰੀਜ਼ਾਂ ਦਾ ਸਾਰਾ ਸਤਲੁਜ 'ਚ ਆਉਂਦਾ।
ਦੇਖ ਕੇ ਜ਼ਰੂਰ ਆਇਓ। ਇਕੱਠ ਚ ਆਉਣਾ ਨਾ ਆਉਣਾ ਤੁਹਾਡੀ ਮਰਜ਼ੀ ਹੈ, ਇੱਕ ਵਾਰੀ ਬਲੀਪੁਰ ਜਾ ਕੇ ਆਇਓ। ਤੁਸੀਂ ਸੋਚੋਗੇ ਵੀ ਆਹ ਪਾਣੀ ਪੀ ਰਹੇ ਆ ਯਾਰ। ਉਹ ਪਾਣੀ ਦੇਖ ਕੇ ਤੁਸੀਂ ਨਹਿਰ ਦੇ ਕੋਲੇ ਨਹੀਂ ਖੜਨਾ ਜਾ ਕੇ ਵੀ ਆਹ ਇੰਨੀ ਜ਼ਹਿਰ ਅਸੀਂ ਪੀ ਰਹੇ ਹਾਂ।